ਐਸਐਚਓ ਸਾਹਿਬ, ਇੱਕ ਮੋਟਰਸਾਈਕਲ ਅੱਜ ਕਿੰਨੇ ਅਹ, ਚਲਾਨ ਕੱਟੇ ਤੇ ਕਿੰਨੇ ਬਾਉਂਡ ਕੀਤੇ? ਕੀ ਨਾਮ ਤੁਹਾਡਾ?
ਅੱਜ ਮੇਰਾ ਨਾਮ ਇੰਸਪੈਕਟਰ ਕੇਵਲ ਸਿੰਘ ਹੈ। ਮੈਂ ਇੱਥੇ ਬਤੌਰ ਇੱਕ ਸੌ ਬਾਰਾਂ ਤੇ ਟ੍ਰੈਫਿਕ ਇੰਚਾਰਜ ਲੱਗਾ ਜੇ ਫਿਲੌਰ ਦੇ ਵਿੱਚ। ਜਿਹੜੇ ਐਸਐਸਪੀ ਸਾਹਿਬ ਬਹਾਦਰ ਜਲੰਧਰ ਵੱਲੋਂ ਇਹ ਟੀਮਾਂ ਤਿਆਰ ਕੀਤੀਆਂ ਗਈਆਂ, ਇੰਸਪੈਕਟਰ ਨਾਲ ਲਾ ਕੇ ਹਰ ਸਬ ਡਿਵੀਜ਼ਨ ਦੇ ਵਿੱਚ ਵੀ, ਤੇ ਨਾਲ ਟ੍ਰੈਫਿਕ ਮੁਲਾਜ਼ਮ ਲਾਏ ਗਏ ਨੇ, ਇੱਕ ਸੌ ਬਾਰਾਂ ਦੀਆਂ ਟੀਮਾਂ ਲਾਈਆਂ ਗਈਆਂ। ਇਹ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਤੇ ਉਹ ਲੁੱਟਾਂ ਖੋਹਾਂ ਨੂੰ ਕੰਟਰੋਲ ਕਰਨ ਵਾਸਤੇ, ਸਨੈਚਿੰਗ ਨੂੰ ਕੰਟਰੋਲ ਕਰਨ ਵਾਸਤੇ ਲਾਈਆਂ ਗਈਆਂ ਜੀ ਸਪੈਸ਼ਲੀ। ਇਹਦੇ ਨਾਲ ਕਾਫੀ ਸਨੈਚਿੰਗ ਵਿੱਚ ਵੀ ਕਾਫੀ ਕੰਟਰੋਲ ਹੋਇਆ ਜੇ। ਤੇ ਬਾਕੀ ਜਿਹੜਾ ਹੈਗਾ, ਕੁਝ ਸ਼ਿਕਾਇਤਾਂ ਆ ਰਹੀਆਂ ਸੀ ਵੀ ਸਕੂਲਾਂ ਦੇ ਛੁੱਟੀ ਦੇ ਟਾਈਮ ਜਿਹੜਾ ਗਰਲ ਸਕੂਲ ਆ, ਉਹਨਾਂ ਦੇ ਕੁਝ ਮੰਡੀਰ ਵਾਧਾ ਜਿਹੜਾ ਆਣ ਕੇ ਆ ਉਹ ਗੇੜੇ ਮਾਰਦੇ ਆ, ਉਹਨਾਂ ਦੇ ਕਰਕੇ ਸਪੈਸ਼ਲੀ ਅਸੀਂ ਨਾਕੇ ਸਕੂਲਾਂ ਦੇ ਲਾਗੇ ਲਾਉਨੇ ਆ ਜਦੋਂ ਛੁੱਟੀ ਹੁੰਦੀ ਆ। ਤੇ ਜਿਹੜੇ ਵੀ ਵਹੀਕਲ ਬਿਨਾਂ ਕਾਗਜ਼ਾਂ ਦੇ ਚੱਲ ਰਹੇ ਨੇ, ਉਹਨਾਂ ਦੇ ਅਸੀਂ ਸਪੈਸ਼ਲੀ ਚਲਾਨ ਕੱਟ ਰਹੇ ਆ। ਅੱਜ ਅਸੀਂ ਹੁਣ ਤੱਕ ਤਕਰੀਬਨ ਸੱਤ ਅੱਠ ਮੋਟਰਸਾਈਕਲ ਬਾਉਂਡ ਕਰ ਚੁੱਕੇ ਹਾਂ ਜਿਨ੍ਹਾਂ ਦੇ ਕਾਗਜ਼ ਹੈ ਨਹੀਂ ਸੀ। ਅ, ਘੱਟੋ ਘੱਟ ਵੀ ਬਾਰਾਂ ਤੇਰਾਂ ਚਲਾਨ ਕਰ ਦਿੱਤੇ ਨੇ ਜਿਹੜੇ ਅ, ਮੋਟਰ ਵਹੀਕਲ ਐਕਟ ਦੀਆਂ ਅ, ਮਤਲਬ ਕਿ ਉਲੰਘਣਾ ਕਰ ਰਹੇ ਸੀਗੇ।
ਜਿਹੜੇ ਹੁੱਲੜਬਾਜ਼ ਆ, ਜਿਹੜੇ ਵੱਡੇ ਵੱਡੇ ਹਾਰਨ ਲਾਈ ਕਰਦੇ ਆ, ਉਹਨਾਂ ਨੂੰ ਕੀ ਮੈਸੇਜ?
ਹਾਂਜੀ, ਹੁੱਲੜਬਾਜ਼ਾਂ ਨੂੰ ਮੈਸੇਜ ਇਹੋ ਹੀ ਆ ਵੀ ਉਹ ਆਪਣਾ ਅਹ, ਹੁਣ ਆਪਣਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਨਿੱਜੀ ਧਿਆਨ ਦੇਣ। ਇਹ ਜਿਹੜੀ ਹੁੱਲੜਬਾਜ਼ੀ ਕਰਦੇ ਆਣ ਕੇ ਸਕੂਲਾਂ ਦੇ ਅੱਗੇ ਜਾਂ ਕਾਲਜਾਂ ਦੇ ਅੱਗੇ ਤੁਰੇ ਫਿਰਦੇ ਆ, ਇਹ ਇਹਨਾਂ ਦੇ ਪੂਰੀ ਕੰਟਰੋਲ ਕੀਤਾ ਜਾਊਗਾ। ਇਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਜਿਹੜਾ ਕੋਈ ਵੀ ਅਵਾਰਾਗਰਦ ਜਿਹੜਾ ਫਿਰ ਰਿਹਾ ਵਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਜਿਹੜੇ ਘੱਟ ਏਜ ਦੇ ਬੱਚੇ ਐਕਟਿਵਾ ਕੁੜੀਆਂ, ਉਹਨਾਂ ਦੇ ਵੀ ਕਰਦੇ?
ਹਾਂਜੀ, ਅਸੀਂ ਫਿਲਹਾਲ ਜਿਹੜਾ ਅਵੇਅਰਨੈਸ ਕਰ ਰਹੇ ਹਾਂ ਸਾਰਿਆਂ ਨੂੰ, ਅਠਾਰਾਂ ਸਾਲ ਤੋਂ ਘੱਟ ਕੋਈ ਵੀ ਵਹੀਕਲ ਨਹੀਂ ਚਲਾਊਗਾ, ਨਹੀਂ ਤੇ ਉਹਨਾਂ ਦੇ ਮਾਪਿਓ ਨੂੰ ਜਾਂ ਜਿਹਦੇ ਕੋਲ ਵਹੀਕਲ ਲੈ ਕੇ ਆ ਰਿਹਾ, ਉਹਨਾਂ ਨੂੰ ਵੀ ਸਜ਼ਾ ਹੋ ਸਕਦੀ ਹੈ। ਇਹਦੇ ਨਾਲ ਕਾਫੀ ਕੰਟਰੋਲ ਹੋਇਆ ਵਾ, ਕੋਈ ਵੀ ਅਠਾਰਾਂ ਸਾਲ ਤੋਂ ਘੱਟ ਹਲੇ ਤੱਕ ਨਹੀਂ ਚਲਾ ਚਲਾ ਰਿਹਾ, ਕੋਈ ਵਿਅਕਤੀ ਸਾਹਮਣੇ ਨਹੀਂ ਆਇਆ।